ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਚੈਨਲ ਤੇ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਵਾਲੀ ਕਲੈਕਸ਼ਨ ਬਹੁਤ ਸੋਹਣੀ ਰਹਿਣ ਵਾਲੀ ਆ। ਵੀਡੀਓ ਦੇ ਐਂਡ ਤੱਕ ਬਣੇ ਰਹੋ ਅਤੇ ਧਿਆਨ ਨਾਲ ਜ਼ਰੂਰ ਦੇਖਿਓ। ਪਿਓਰ ਕਾਟਨ ਦੇ ਵਿੱਚ ਐਮਬ੍ਰਾਇਡਰੀ ਵਾਲੀ ਸ਼ਰਟ ਤੇ ਬਾਟਮ ਰਹੇਗੀ, ਦੁਪੱਟਾ ਇਹਦੇ ਨਾਲ ਔਰਗੈਂਜਾ ਦਾ ਆਏਗਾ। ਇਹ ਡਿਜ਼ਾਈਨਰ ਜੇ ਪੀਸ ਬਣੇ ਹੋਇਆ ਪਿਓਰ ਕਾਟਨ ਦੇ ਵਿੱਚ, ਬੜੇ ਪਨੇ ਦੇ ਵਿੱਚ ਸ਼ਰਟ ਰਹੂਗੀ, ਪਲਾਜ਼ੋ ਦਾ ਕੱਪੜਾ ਰਹੂਗਾ ਦੋ ਮੀਟਰ, ਇੱਕ ਸੌ ਪਚੱਤਰ ਸ਼ਰਟ ਦਾ ਫੈਬਰਿਕ ਮਿਲੂਗਾ ਤੇ ਛੇ ਸੌ ਅੱਸੀ ਰੁਪਏ ਇਹਨਾਂ ਦਾ ਰੇਟ ਹੋਊਗਾ। ਬਹੁਤ ਹੀ ਪਿਆਰੇ, ਬਹੁਤ ਹੀ ਸੋਹਣੇ ਜਿਹੜੇ ਹੈਗੇ ਆ, ਪਲਾਜ਼ੋ ਦਾ ਕੱਪੜਾ ਹੈਗਾ ਇਹਦੇ ਵਿੱਚ ਕੱਟ ਵਰਕ ਵਾਲਾ ਤੇ ਨਾਲ ਲੈਸਿਸ ਦਾ ਕੰਮ ਕੀਤਾ ਹੋਇਆ। ਇਹ ਵਾਲੇ ਜਿਹੜੇ ਦੁਪੱਟੇ, ਇਹ ਉਹ ਵਿਦਆਊਟ ਦੁਪੱਟੇ ਸੀ ਸੂਟ। ਇਹ ਵਾਲੇ ਜਿਹੜੇ ਹੈਗੇ ਨੇ, ਨਾਜ਼ਨੀਨ ਦੁਪੱਟੇ ਦੇ ਨਾਲ ਡਿਜ਼ਾਈਨਰ ਜਿਹਾ ਦੁਪੱਟਾ ਬਣਿਆ ਹੋਇਆ। ਨੌਂ ਸੌ ਪੰਜਾਹ ਰੁਪਏ ਦੇ ਵਿੱਚ ਰਹਿਣਗੇ, ਫ੍ਰੀ ਸ਼ਿਪਿੰਗ ਰਹੂਗੀ ਇਹ ਵਾਲੇ ਸੂਟਾਂ ਦੀ। ਪਿਓਰ ਗੀਜ਼ਾ ਕਾਟਨ ਦੇ ਵਿੱਚ ਏਕੇ ਟੈਕਸ ਬ੍ਰਾਂਡ ਰਹੂ, ਥ੍ਰੈਡ ਵਰਕ ਕੀਤਾ ਹੋਇਆ ਨੈਕ ਦੇ ਉੱਪਰ। ਦੁਪੱਟਾ ਇਹਦੇ ਨਾਲ ਫੁੱਲ ਪਿਓਰ ਦਾ ਆਊਗਾ। ਚੌਦਾਂ ਸੌ ਨੱਬੇ ਰੁਪਏ ਰੇਟ ਰਹੂਗਾ, ਏਕੇ ਟੈਕਸ ਬ੍ਰਾਂਡ ਹੈ। ਪੰਜ ਮੀਟਰ ਪਿਓਰ ਕੈਮਰਿਕ ਕਾਟਨ ਦੇ ਵਿੱਚ ਆਲ ਓਵਰ ਸੂਟ ਮਿਲੂਗਾ, ਥ੍ਰੈਡ ਵਰਕ ਕੀਤਾ ਹੈ ਘੇਰੇ ਦੇ ਉੱਪਰ। ਦੁਪੱਟਾ ਇਹਦਾ ਸ਼ਿਫੋਨ ਦਾ ਆਏਗਾ ਪੱਟੀ ਦੇ ਨਾਲ। ਔਰਗੈਂਜਾ ਦੀ ਸ਼ਰਟ ਆਊਗੀ, ਸੀਕੁਐਂਸ ਤੇ ਲੈਸਿਸ ਦਾ ਕੰਮ ਕੀਤਾ ਹੋਇਆ। ਡਿਜ਼ਾਈਨਰ ਜੀ ਪਾਕਿਸਤਾਨੀ ਲੁੱਕ ਵਾਲੀ ਜਿਹੜੀ ਹੈਗੀ ਆ, ਉਹ ਲੈਸ ਲੱਗੀ ਹੋਈ ਹੈ ਇਹਦੇ ਉੱਪਰ। ਮਸਲੀਨ ਦੇ ਵਿੱਚ ਸ਼ਰਟ ਰੂ, ਹੈਂਡ ਵਰਕ ਕੀਤਾ ਹੋਇਆ, ਪਰਲ ਵਰਕ ਦਾ ਕੰਮ ਆਊਗਾ। ਸ਼ੈਂਟੂਨ ਦੀ ਬਾਟਮ ਆਏਗੀ, ਸ਼ਿਫੋਨ ਦਾ ਇਹਦੇ ਨਾਲ ਦੁਪੱਟਾ ਰਹੂਗਾ। ਪਿਓਰ ਗਲਾਸ ਔਰਗੈਂਜੇ ਦੇ ਵਿੱਚ ਬਹੁਤ ਸੋਹਣੇ ਸੂਟ ਹੈ, ਇਹ ਵੀ ਹੈਂਡ ਵਰਕ ਵਾਲੇ ਰਹਿਣਗੇ। ਸ਼ੈਂਟੂਨ ਦੀ ਬਾਟਮ ਆਏਗੀ, ਪਿਓਰ ਸ਼ਿਫੋਨ ਦਾ ਦੁਪੱਟਾ ਰਹੂਗਾ। ਪਿਓਰ ਸ਼ਿਮਰ ਦੇ ਵਿੱਚ ਟਿਸ਼ੂ ਸ਼ਿਮਰ ਟਿਸ਼ੂ ਸ਼ਰਟ ਰਹੂਗੀ, ਹੈਂਡ ਵਰਕ ਆਊਗਾ ਨੈਕ ਦੇ ਉੱਪਰ, ਐਮਬ੍ਰਾਇਡਰੀ ਕੀਤੀ ਹੈ। ਦੁਪੱਟਾ ਇਹਦੇ ਨਾਲ ਬਨਾਰਸੀ ਮਿਲੂਗਾ, ਸਿਲਕ ਦੀ ਬਾਟਮ ਆਏਗੀ। ਬਹੁਤ ਹੀ ਪਿਆਰੇ ਮੈਚਿੰਗ ਸੂਟ ਆਉਣਗੇ, ਰਾਮਟੈਕਸ ਬ੍ਰਾਂਡ ਦੇ ਵਿੱਚ ਰਹਿਣਗੇ, ਨੌਂ ਸੌ ਰੁਪਏ ਰੇਟ ਹੋਊਗਾ। ਰਾਮਟੈਕਸ ਬ੍ਰਾਂਡ ਦੇ ਵਿੱਚ ਪਿਓਰ ਕਾਟਨ ਦੇ ਵਿੱਚ ਮੈਚਿੰਗ ਸੂਟ ਰਹਿਣਗੇ। ਸ਼ਰਟ ਪ੍ਰਿੰਟਡ ਆਊਗੀ ਤੇ ਬਾਟਮ ਪਲੇਨ ਆਊਗੀ, ਬਿਨਾਂ ਦੁਪੱਟੇ ਦੇ ਇਹ ਵਾਲੇ ਜਿਹੜੇ ਸੂਟ ਆ ਰਹਿਣਗੇ। ਰਾਮਟੈਕਸ ਬ੍ਰਾਂਡ ਹੈ, ਬਹੁਤ ਹੀ ਸੋਹਣਾ ਇਹਦਾ ਸਟੱਫ ਹੁੰਦਾ ਤੇ ਪ੍ਰਿੰਟ ਵੀ ਇਹਦੇ ਸਭ ਤੋਂ ਅਲੱਗ ਹੀ ਹੁੰਦੇ ਆ। ਹੈਂਡ ਬਲੌਕ ਪ੍ਰਿੰਟਿੰਗ ਦੇ ਵਿੱਚ ਕਾਟਨ ਦੇ ਸੂਟ ਰਹਿਣਗੇ, ਕੋਟਾ ਡੋਰੀਆ ਤੇ ਇਹਦੇ ਨਾਲ ਦੁਪੱਟਾ ਆਊਗਾ। ਸ਼ਰਟ ਪ੍ਰਿੰਟਡ ਰਹੂਗੀ, ਬਾਟਮ ਵੀ ਪ੍ਰਿੰਟਡ ਰਹੂ ਤੇ ਦੁਪੱਟਾ ਕੋਟਾ ਡੋਰੀਆ ਦੇ ਵਿੱਚ ਹੈਂਡ ਬਲੌਕ ਪ੍ਰਿੰਟਿੰਗ ਦੇ ਵਿੱਚ ਆਊ। ਗਿਆਰਾਂ ਸੌ ਉਣੰਜਾ ਰੁਪਏ ਇਹਨਾਂ ਦਾ ਰੇਟ ਹੋਊਗਾ। ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਉਹਨੂੰ ਵੀ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਕਲੈਕਸ਼ਨ ਬਹੁਤ ਸੋਹਣੀ ਰਹਿਣ ਵਾਲੀ ਹੈ, ਕੋਈ ਵੀ ਕਲੈਕਸ਼ਨ ਤੁਹਾਡੇ ਕੋਲ ਮਿਸ ਨਾ ਹੋਵੇ, ਇਸ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਰੇਟ ਆਪਾਂ ਨਾਲ ਦੀ ਨਾਲ ਲਿਖੇ ਹੋਏ, ਆਪਣੇ ਬਜਟ ਦੇ ਅਕੋਰਡਿੰਗ ਤੁਸੀਂ ਕੋਈ ਵੀ ਸੂਟ ਬੁੱਕ ਕਰ ਸਕਦੇ ਹੋ। ਪਿਓਰ ਕਾਟਨ ਦੇ ਵਿੱਚ ਢਾਈ ਮੀਟਰ ਸ਼ਰਟ ਰਹੂਗੀ, ਢਾਈ ਮੀਟਰ ਬਾਟਮ ਰਹੂਗੀ। ਥ੍ਰੈਡ ਤੇ ਜਰੀ ਦਾ ਕੰਮ ਕੀਤਾ ਹੈ, ਬਾਟਮ ਜਿਗ ਜੈਗ ਦੇ ਵਿੱਚ ਆਏਗੀ।
ਇਹ ਵੀ ਪਿਓਰ ਕਾਟਨ ਦੇ ਵਿੱਚ ਰਾਮਟੈਕਸ ਦੇ ਸੂਟ ਰਹਿਣਗੇ। ਆਰੀ ਵਰਕ ਕੀਤਾ ਹੋਇਆ, ਬਾਟਮ ਪਿਓਰ ਕੈਮਰਿਕ ਕਾਟਨ ਦੀ ਰਹੂ, ਦੁਪੱਟਾ ਵੀ ਇਹਦੇ ਨਾਲ ਫੁੱਲ ਪਿਓਰ ਦਾ ਰਹੂਗਾ। ਪ੍ਰਿੰਟਡ ਰਾਮਟੈਕਸ ਬ੍ਰਾਂਡ ਹੈ, ਬਹੁਤ ਹੀ ਸਸਤੇ ਰੇਟ ਦੇ ਵਿੱਚ ਮਿਲ ਰਿਹਾ, ਫ੍ਰੀ ਸ਼ਿਪਿੰਗ ਰਹੂਗੀ ਇਹ ਵਾਲੇ ਸੂਟਾਂ ਦੀ। ਵਿਸਕੋਸ ਜਾਰਜਟ ਦੇ ਵਿੱਚ ਲਖਨਵੀ ਵਰਕ ਆਏਗਾ ਇਹਦੇ ਉੱਪਰ, ਸਾਰੇ ਫੁੱਲ ਸ਼ਰਟ ਦੇ ਉੱਪਰ ਜਿਹੜਾ ਹੈਗਾ ਜਾਲ ਵਰਕ ਕੀਤਾ ਹੋਇਆ। ਢਾਈ ਮੀਟਰ ਸ਼ਰਟ ਰਹੂਗੀ, ਬਾਟਮ ਪਲੇਨ ਆਊਗੀ ਜਾਰਜਟ ਦੇ ਵਿੱਚ ਤੇ ਸ਼ਿਫੋਨ ਦਾ ਇਹਦੇ ਨਾਲ ਦੁਪੱਟਾ ਰਹੂਗਾ। ਸੱਤ ਸੌ ਨੜਿਨਵੇਂ ਰੁਪਏ ਇਹਨਾਂ ਦਾ ਰੇਟ ਹੋਊਗਾ, ਫ੍ਰੀ ਸ਼ਿਪਿੰਗ ਹੋਊਗੀ। ਸੂਟ ਬੁੱਕ ਕਰਨ ਲਈ ਨੰਬਰ ਆਪਣਾ ਸਕਰੀਨ ਦੇ ਉੱਪਰ ਚੱਲ ਰਿਹਾ। ਕੋਈ ਵੀ ਸੂਟ ਤੁਹਾਨੂੰ ਪਸੰਦ ਆ ਤਾਂ ਇਸ ਨੰਬਰ ਤੇ ਜਾ ਕੇ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ। ਪੇਮੈਂਟ ਹੈ ਜਿਹੜੀ ਆਨਲਾਈਨ ਰਹੂਗੀ। ਕੋਈ ਵੀ ਸੂਟ ਤੁਸੀਂ ਬੁੱਕ ਕਰਨਾ ਚਾਹੁੰਦੇ ਹੋ ਤੇ ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਆਪਣੀਆਂ ਪੋਸਟਾਂ ਤੇ ਜਿਹੜੇ ਆਪਾਂ ਸ਼ਾਰਟਸ ਪਾਉਂਦੇ ਆ, ਉਹਨਾਂ ਨੂੰ ਵੀ ਲਾਈਕ ਕਰ ਦਿਆ ਕਰੋ, ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਆ ਕਰੋ। ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰ ਦਿਆ ਕਰੋ। ਸੋਹਣੇ ਸੋਹਣੇ ਕਮੈਂਟ ਜਦੋਂ ਤੁਸੀਂ ਕਰਦੇ ਹੋ ਤਾਂ ਸਾਨੂੰ ਹੋਰ ਮੋਟੀਵੇਸ਼ਨ ਮਿਲਦੀ ਹੈ ਤੇ ਬਹੁਤ ਮਿਹਨਤ ਦੇ ਨਾਲ ਜਿਹੜੀ ਹੈਗੀ ਹੈ ਵੀਡੀਓ ਬਣਦੀ ਹੈ ਇਹ। ਵਿਸਕੋਸ ਜਾਰਜਟ ਦੇ ਵਿੱਚ ਲਖਨਵੀ ਜਾਲ ਵਰਕ ਦੇ ਵਿੱਚ ਇਹ ਵਾਲੀ ਜਿਹੜੇ ਹੈਗੇ ਵੀ ਜਾਰਜਟ ਦੇ ਵਿੱਚ ਰਹਿਣਗੇ। ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ, ਨੈਕ ਦੇ ਉੱਪਰ ਐਮਬ੍ਰਾਇਡਰੀ, ਬਾਟਮ ਵੀ ਐਮਬ੍ਰਾਇਡਰੀ ਵਾਲੀ ਰਹੂਗੀ। ਦੁਪੱਟਾ ਜਾਰਜਟ ਦੇ ਵਿੱਚ ਰਹੂਗਾ। ਪੰਜ ਸੌ ਅਠਾਨਵੇਂ ਰੁਪਿਆਂ ਦੇ ਵਿੱਚ ਤੁਹਾਨੂੰ ਐਮਬ੍ਰਾਇਡਰੀ ਵਾਲਾ ਜਿਹੜਾ ਸੂਟ ਆ ਉਹ ਮਿਲ ਰਿਹਾ। ਮਲਾਈ ਕਾਟਨ ਦੇ ਵਿੱਚ ਆਲ ਓਵਰ ਸੂਟ ਰਹੂਗਾ। ਨੈਕ ਦੁਪੱਟਾ ਪ੍ਰਿੰਟਡ ਰਹੂਗਾ ਕਾਟਨ ਮਲਮਲ ਦੇ ਵਿੱਚ, ਆਲ ਓਵਰ ਸੂਟ ਰਹੂਗਾ। ਪੰਜ ਮੀਟਰ ਕਾਟਨ ਦੇ ਵਿੱਚ, ਮਲਾਈ ਕਾਟਨ ਦੇ ਵਿੱਚ ਫੁੱਲ ਕੱਟ ਪੰਜ ਮੀਟਰ ਮਿਲੇਗੀ। ਦੁਪੱਟਾ ਮਲ ਦੇ ਮਲ ਕਾਟਨ ਦੇ ਵਿੱਚ ਰਹੇਗਾ। ਅੱਠ ਸੌ ਪੰਜਾਹ ਰੁਪਏ ਰਹੂਗਾ ਰੇਟ ਇਹਦਾ, ਫ੍ਰੀ ਸ਼ਿਪਿੰਗ ਹੋਊਗੀ। ਬਾਕੀ ਤੁਸੀਂ ਕਿਸੇ ਵੀ ਸੂਟ ਬਾਰੇ ਕੁਝ ਵੀ ਪੁੱਛਣਾ ਚਾਹੁੰਦੇ ਹੋ ਤਾਂ ਆਪਣਾ ਨੰਬਰ ਚੱਲ ਰਿਹਾ, ਇਸ ਨੰਬਰ ਤੇ ਜਾ ਕੇ ਤੁਸੀਂ WhatsApp ਤੇ ਮੈਸੇਜ ਕਰ ਸਕਦੇ ਹੋ। ਬਹੁਤ ਸਾਰੀਆਂ ਭੈਣਾਂ ਆਪਣੇ ਕੋਲ ਹਰ ਰੋਜ਼ ਸੂਟਾਂ ਦੇ ਆਰਡਰ ਕਰਦੇ। ਜੇ ਤੁਸੀਂ ਵੀ ਕੋਈ ਸੂਟ ਆਰਡਰ ਕਰਨਾ ਚਾਹੁੰਦੇ ਹੋ ਤਾਂ ਆਪਣਾ ਨੰਬਰ ਹੈ ਜਿਹੜਾ ਉਹ ਸਕਰੀਨ ਦੇ ਉੱਪਰ ਚੱਲ ਰਿਹਾ। ਮਲਾਈ ਕਾਟਨ ਦੇ ਵਿੱਚ ਪੰਜ ਮੀਟਰ ਇਹ ਕਾਟਨ ਦੇ ਵਿੱਚ ਸੂਟ ਆਉਣਗੇ, ਆਲ ਓਵਰ ਸੂਟ ਹੈ, ਨੈਕ ਦੇ ਉੱਪਰ ਪੈਚ ਵਰਕ ਦਾ ਕੰਮ ਕੀਤਾ ਹੋਇਆ, ਦੁਪੱਟਾ ਪ੍ਰਿੰਟਡ ਰਹੂਗਾ ਕਾਟਨ ਦੇ ਵਿੱਚ, ਮਲਮਲ ਕਾਟਨ ਦੇ ਵਿੱਚ। ਬਹੁਤ ਸੋਹਣੇ ਸੂਟ ਹੈ, ਸੇਲ ਦੇ ਉੱਪਰ ਆਇਆ, ਬਹੁਤ ਹੀ ਵਧੀਆ ਡੀਲ ਹੈ। ਚਾਰ ਸੌ ਅਠਾਨਵੇਂ ਰੁਪਿਆਂ ਦੇ ਵਿੱਚ ਇਹ ਵਾਲਾ ਜਿਹੜਾ ਸੂਟ ਆ ਤੁਸੀਂ ਲੈ ਸਕਦੇ ਹੋ ਫ੍ਰੀ ਸ਼ਿਪਿੰਗ ਦੇ ਨਾਲ। ਕੈਮਰਿਕ ਕਾਟਨ ਦੇ ਵਿੱਚ ਬਹੁਤ ਹੀ ਡਿਮਾਂਡਡ ਸੂਟ ਹੈ, ਬਹੁਤ ਹੀ ਪਿਆਰਾ ਪਿਓਰ ਕਾਟਨ ਦੇ ਵਿੱਚ ਫਾਈਨ ਕੁਆਲਿਟੀ ਹੈ। ਬੜੇ ਪਨੇ ਦੇ ਵਿੱਚ ਸ਼ਰਟ ਰਹੂਗੀ, ਇਹਦੇ ਵਿੱਚੋਂ ਤੁਹਾਡੀਆਂ ਬਾਹਾਂ ਵੀ ਨਿਕਲਣਗੀਆਂ, ਐਮਬ੍ਰਾਇਡਰੀ ਦੋਨੋਂ ਸਾਈਡ ਤੇ ਮਿਲੂਗੀ, ਬਾਟਮ ਵੀ ਕਾਟਨ ਦੀ ਆਏਗੀ, ਦੁਪੱਟਾ ਇਹਦਾ ਮਸਲੀਨ ਦਾ ਰਹੇਗਾ। ਅੱਠ ਸੌ ਪੰਜਾਹ ਰੁਪਏ ਦੇ ਵਿੱਚ ਇਹ ਵਾਲਾ ਜਿਹੜਾ ਸੂਟ ਆ ਮਿਲੇਗਾ।
Shirt all over pure cambric cotton ਦੇ ਵਿੱਚ, ਡਿਜੀਟਲ ਪ੍ਰਿੰਟ ਦੇ ਵਿੱਚ ਬਹੁਤ ਸੋਹਣੇ ਪ੍ਰਿੰਟ ਆਇਆ। ਇਹ ਵਾਲਾ ਜਿਹੜਾ ਫੈਬਰਿਕ ਹੈ, ਇਹਦੇ ਵਿੱਚ ਢਾਈ ਮੀਟਰ ਸ਼ਰਟ ਰਹੂਗੀ, ਬਾਟਮ ਚਿਕਨ ਦੀ ਆਊਗੀ, ਪਲਾਜ਼ੋ ਦਾ ਕੱਪੜਾ ਮਿਲੂਗਾ ਦੋ ਮੀਟਰ, ਐਮਬ੍ਰਾਇਡਰਡ ਦੁਪੱਟਾ ਮਿਲੂਗਾ ਤੇ ਪਲਾਜ਼ੋ ਦੇ ਉੱਪਰ ਵੀ ਤੁਹਾਨੂੰ ਐਮਬ੍ਰਾਇਡਰੀ ਮਿਲੇਗੀ, ਨਾਲ ਚਿਕਨ ਦਾ ਹੀ ਫੈਬਰਿਕ ਰਹੂਗਾ। ਕੋਟਾ ਚੈੱਕ ਦਾ ਦੁਪੱਟਾ ਰਹੂਗਾ, ਚਾਰੋਂ ਸਾਈਡ ਤੇ ਦੁਪੱਟੇ ਦੇ ਉੱਪਰ ਸਕੈਲਪਿੰਗ ਕੀਤੀ ਹੋਈ ਹੈ। ਅੱਠ ਸੌ ਉਣੰਜਾ ਰੁਪਿਆਂ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ ਬਹੁਤ ਸੋਹਣੇ ਸੂਟ ਆ, ਬਹੁਤ ਹੀ ਪਿਆਰੇ। ਇਹ ਆਮ ਚੀਜ਼ਾਂ ਨਹੀਂ ਮਿਲਦੀਆਂ ਹੈਗੀਆਂ, ਬਹੁਤ ਸੋਹਣੇ ਸੂਟ ਲੱਗਦੇ, ਆਮ ਦੁਕਾਨਾਂ ਤੇ ਤੁਹਾਨੂੰ ਨਹੀਂ ਮਿਲਦੇ। ਇਹ ਫੈਂਸੀ ਜਿਹੀਆਂ ਆਈਟਮਾਂ ਨੇ, ਜਿਹੜੀਆਂ ਭੈਣਾਂ ਇਸ ਤਰ੍ਹਾਂ ਦੇ ਜਿਹੜੇ ਕ ਸੂਟ ਆ ਲਾਈਕ ਕਰਦੀਆਂ ਨੇ, ਉਹ ਇਹ ਸੂਟ ਬਾਏ ਕਰ ਸਕਦੀਆਂ ਨੇ। ਬਹੁਤ ਸੋਹਣੇ ਪ੍ਰਿੰਟ ਹੈ, ਪਿਓਰ ਕਾਟਨ ਦੇ ਵਿੱਚ ਸ਼ਰਟ ਰਹੂਗੀ ਕੈਮਰਿਕ ਕਾਟਨ ਦੀ, ਪ੍ਰਿੰਟਡ ਸ਼ਰਟ ਆਊਗੀ ਢਾਈ ਮੀਟਰ, ਬਾਟਮ ਹੈ ਜਿਹੜੀ ਉਹ ਚਿਕਨ ਦੇ ਵਿੱਚ ਰਹੂਗੀ ਐਮਬ੍ਰਾਇਡਰੀ ਵਾਲੀ। ਪਿਓਰ ਕਾਟਨ ਦੇ ਵਿੱਚ ਸ਼ਰਟ ਤੇ ਬਾਟਮ ਆਏਗੀ। ਇਹ ਵਿਦਆਊਟ ਦੁਪੱਟਾ ਸੂਟ ਰਹਿਣਗੇ, ਲਾਈਟ ਜਿਹੇ ਸ਼ੇਡ ਦੇ ਵਿੱਚ, ਪੰਜ ਸੌ ਪਝੱਤਰ ਰੁਪਿਆਂ ਦੇ ਵਿੱਚ। ਮਿਲਦੇ ਅਗਲੀ ਵੀਡੀਓ ਦੇ ਨਾਲ, ਤਦ ਤੱਕ ਲਈ thank you ਜੀ।